ਪਾਈਆਂ। ਲੋਕ ਆਪਦੀਆਂ ਗੱਡੀਆਂ ਤੇ ਸਟਿੱਕਰ ਲਾ ਰਹੇ ਆ, ਗੱਡੀਆਂ ਤੇ ਪੋਸਟਰ ਲਾ ਰਹੇ ਆ। ਈਵਨ ਲਈ ਨਾ ਵੀ ਜਿਵੇਂ ਸਾਊਥ 'ਚ ਰਜਨੀਕਾਂਤ ਜੀ, ਉਹਨਾਂ ਨੂੰ ਫੋਲੋ ਕੀਤਾ ਜਾਂਦਾ ਵੀ ਇੱਕ ਦੇਵਤਾ ਦੀ ਤਰ੍ਹਾਂ। ਸਰ ਲਿਵਿੰਗ ਲੈਜੈਂਡ ਹੈਗੇ ਆ, ਇਹ ਨਕਾਰ ਨਹੀਂ ਸਕਦੇ। ਇਹ ਨਿਮਰਤਾ ਇਹਨਾਂ ਦੀ, ਇਹ ਆਪਦੇ ਆਪ ਨੂੰ ਕਹਿੰਦੇ ਆ, ਬਟ ਸਰ ਲਿਵਿੰਗ ਲੈਜੈਂਡ ਹੈਗੇ। ਨਹੀਂ ਤਾਂ ਤੁਸੀਂ ਆਪ ਓਨੈਸਟਲੀ ਇਹ ਵੇਖੋ ਵੀ ਪੰਜਾਬੀ ਇੰਡਸਟਰੀ 'ਚ ਇੱਕ ਹਫ਼ਤੇ 'ਚ ਦੋ ਤੋਂ ਤਿੰਨ ਫਿਲਮਾਂ ਰਿਲੀਜ਼ ਹੁੰਦੀਆਂ ਸਰ, ਕਿਸੇ ਫਿਲਮ ਦੀ ਕੋਈ ਸੈਲਫ ਪ੍ਰਮੋਸ਼ਨ ਕਰਦਾ ਮੈਂ ਕੋਈ ਪੰਜਾਬੀ ਵੇਖਿਆ ਨਹੀਂ। ਜ਼ਿਆਦਾਤਰ ਪੇਡ ਪ੍ਰਮੋਸ਼ਨ ਹੀ ਹੁੰਦੀਆਂ, ਬਟ ਫੈਨਸ ਵੱਲੋਂ ਫੈਨਸ ਦੇ ਸਪੈਸ਼ਲ ਗਰੁੱਪਸ ਬਣਾਏ ਗਏ ਆ। ਫੈਨ ਪੇਜ ਤੇ ਅਪਡੇਟ ਰੀਸੈਂਟਲੀ ਘੰਟੇ ਦੋ ਘੰਟੇ ਬਾਅਦ ਫੋਟੋਜ਼ ਪੈ ਰਹੀਆਂ, ਲੋਕ ਫੈਮਿਲੀ ਨਾਲ, ਬੱਚਿਆਂ ਨਾਲ ਖਿਚਾ ਰਹੇ ਆ ਫੋਟੋਜ਼। ਮਾਨ ਸਾਹਿਬ, ਤੁਸੀਂ ਇਹ ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਰਾਜ਼ ਹੈ ਫੈਨਸ ਦਾ ਇੰਨਾ ਪਿਆਰ ਹੈ? ਇਹ ਰਾਜ਼ ਦੱਸੋ ਸਾਨੂੰ ਵੀ ਇੰਡਸਟਰੀ 'ਚ ਇੰਨੇ ਸਿੰਗਰ ਆਉਂਦੇ, ਇੰਨੀਆਂ ਫਿਲਮਾਂ ਆਉਂਦੀਆਂ, ਬਟ ਆਹ ਜਲਵਾ ਨਹੀਂ ਵੇਖਿਆ। ਬਾਈ ਇਹ ਦੱਸਣਾ ਤੁਸੀਂ, ਇਹ ਰਾਜ਼ ਸਾਨੂੰ ਚਾਹੀਦਾ ਜੀ।
ਨਹੀਂ ਨਹੀਂ ਨਾ, ਮੈਂ ਹਮੇਸ਼ਾ ਇਹ ਕੋਈ ਮਤਲਬ ਫਾਰਮੈਲਿਟੀ ਨਹੀਂ ਕਰਦਾ। ਮੈਨੂੰ ਇਹਨਾਂ ਅੱਖਰਾਂ ਤੋਂ ਹੀ ਚਿੜ ਸੀ ਪਹਿਲਾਂ ਤੋਂ ਹੀ, star, superstar, legend, I don't want this. ਮੈਨੂੰ ਇਸ ਲਈ ਪਿਆਰ ਮਿਲਦਾ ਕਿਉਂਕਿ ਮੈਂ ਸੱਚ ਬੋਲਦਾ ਔਰ ਸੱਚਾ। ਔਰ ਮੈਂ ਮੇਰੇ ਬਾਰੇ ਜੋ ਪੱਚੀ ਕੁ ਸਾਲ ਤੋਂ ਕੁਛ ਟੀਮਾਂ ਜਿਹੜੇ ਪਹਿਲਾਂ ਅ, ਮੇਰੇ ਬਾਰੇ ਬੋਲਦੇ ਸੀ, ਫਿਰ ਉਹ ਆਪ ਬਜ਼ੁਰਗ ਹੋ ਗਏ, ਫਿਰ ਨਿਆਣੇ ਕਾਇਮ ਕਰ ਲਏ ਉਹਨਾਂ ਨੇ।
ਨਕਾਰਾਤਮਕ ਬੋਲਦੇ ਆ।
ਮੈਂ ਕੋਈ ਨਹੀਂ, ਪੋਤੇ ਵੀ ਕਾਇਮ ਕਰ ਲਓ, ਜਦ ਤੱਕ ਸਾਹ ਹੈ ਕਿਰਦਾਰ ਦੀ ਬੁਲੰਦੀ ਨਹੀਂ ਛੱਡਾਂਗੇ। ਕੋਈ ਲੱਖ ਗਾਲਾਂ ਕੱਢੇ, ਅਸੀਂ ਨਹੀਂ ਬੋਲਾਂਗੇ। ਸਾਨੂੰ ਬੁਲਾਉਣ ਲਈ ਪਹਿਲਾਂ ਕਿਰਦਾਰ ਬਣਾਉਣਾ ਪਊਗਾ ਤੁਹਾਨੂੰ।
ਅਸੀਂ।
ਅਸੀਂ ਕਿਸੇ ਬਾਰੇ ਮਾੜਾ ਬੋਲਣਾ ਹੀ ਨਹੀਂ, will never ਸੇ। ਔਰ ਪਿਆਰ ਇਸ ਲਈ ਮਿਲਦਾ ਕਿ ਅਸੀਂ ਪੰਜਾਬ ਲਈ ਗੱਲ ਕਰਦੇ ਹਾਂ ਔਰ ਪੰਜਾਬ ਦੀ ਕਰਦੇ ਰਹਾਂਗੇ। ਹਰ ਚੌਥੇ ਗਾਣੇ 'ਚ ਇੱਕ ਅੰਤਰਾ, ਚਾਹੇ ਮੁਹੱਬਤ ਦਾ ਗਾਣਾ ਹੈ, ਗੱਲ ਪੰਜਾਬ ਦੀ ਹੋਊਗੀ। ਉਹ ਪੰਜਾਬ ਜਿਹੜਾ ਦੇਸ਼ ਸੀ ਕਦੇ, ਅੱਜ ਵੀ ਕਰਾਂਗੇ ਤੇ ਕੱਲ੍ਹ ਵੀ ਕਰਾਂਗੇ ਔਰ ਕਰਦੇ ਰਵਾਂਗੇ, ਔਰ ਇਹ ਸਾਡਾ ਹੱਕ ਹੈ ਗੱਲ ਕਰਨਾ। ਇਸ ਲਈ ਇਹ ਪਿਆਰ ਮਿਲਦਾ ਕਿ ਉਹ ਉਹ ਮੈਂ ਆਪਣੇ ਵਰਗੇ ਸੁਣਨ ਵਾਲੇ ਤਿਆਰ ਕਰ ਲਏ, ਜਿਹੜੇ ਮੇਰੀ ਗੱਲ ਸੁਣਨ, ਸਮਝਣ ਤੇ ਅੱਗੇ ਲਿਜਾਣ। ਔਰ ਬੜੇ ਸੁਹਿਰਦ ਹੈ, ਕੋਈ ਤੁਸੀਂ ਇਲਜ਼ਾਮ ਲਾਈ ਜਾਓ, ਮੇਰੇ ਚਾਹਣ ਵਾਲੇ ਨਹੀਂ ਕਦੇ ਅਬਿਊਜ਼ਿਵ ਲੈਂਗੁਏਜ ਨਹੀਂ ਯੂਜ਼ ਕਰਨਗੇ ਕਿਸੇ ਨੂੰ। ਕੋਈ ਕੁੜੀ ਖੜੀ ਹੋਊਗੀ ਇਕੱਲੀ ਧੀ ਭੈਣ ਤਾਂ ਉਹਦੀ ਹੈਲਪ ਕਰਨਗੇ। ਔਰ ਇਹ ਮਿਸਾਲਾਂ ਤੁਹਾਨੂੰ ਆਮ ਮਿਲਣਗੀਆਂ। ਸਾਡੇ ਖਾੜਿਆਂ 'ਚ ਕਈ ਵਾਰੀ ਗੁੱਡੀਆਂ ਆ ਜਾਂਦੀਆਂ, ਉਹਨਾਂ ਨੂੰ ਗੱਡੀ ਤੱਕ ਬਿਠਾਉਣ ਦਾ ਕੰਮ ਨੌਜਵਾਨ ਕਰਦੇ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।